ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੇ ਨਗ ਗਾਵਾਂ ਦੇ ਵਿਕਾਊ ਆ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਟਾਈਟਲ ਵਿੱਚ, ਸਕਰੀਨ ਦੇ ਉੱਪਰਲੀ ਸਾਈਡ ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮੇਰਾ ਤੇਜਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਸ਼ਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਕਿੰਨੀਆਂ ਬਾਈ ਗਾਵਾਂ ਆਪਣੇ ਕੋਲ ਅੱਜ?
ਆਪਣੇ ਕੋਲ 6 ਗਾਵਾਂ ਜੀ।
ਠੀਕ ਹੈ ਜੀ। ਹਾਂ, ਪਹਿਲੀ ਗਾਂ ਦੀ ਜਾਣਕਾਰੀ ਦਿਓ ਬਾਈ ਆਪਣੀ, ਫਸਟ ਨੰਬਰ।
ਇਹ 4 ਮਹੀਨਿਆਂ ਦੀ ਗੱਭਣ ਆ ਜੀ, ਵੱਛੀ ਆ।
ਹਾਂਜੀ।
ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ।
ਠੀਕ ਹੈ ਜੀ।
ਇਹ ਵੀ 4 ਮਹੀਨੇ
ਖੜ੍ਹ ਜਾ ਇੱਕ ਮਿੰਟ, ਪਹਿਲਾਂ ਦੱਸ ਦਿਓ ਹਿਸਾਬ ਕਿਤਾਬ। 4 ਮਹੀਨੇ ਦੀ ਗੱਭਣ, ਆਪਣੀ ਚੈੱਕ ਕਰਾਈ ਵੀ ਬਾਈ ਇਹ?
ਹਾਂ, ਚੈੱਕ ਕਰਾਈ ਵੀ ਆ ਵੀਰੇ।
ਠੀਕ ਹੈ, ਪਲੂਣ ਵੱਛੀ ਹੈ ਭਰਾ।
ਪਲੂਣ ਵੱਛੀ ਆ।
ਤੋਰ ਦਿਓ ਜੀ ਇਹਨੂੰ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਆ। ਤੋਰ ਲੂ ਬਾਈ, ਤੋਰ ਦੋ ਬਾਈ, ਕੋਈ ਗੱਲ ਨਾ। ਲਓ ਜੀ, ਲਓ ਜੀ, ਪਲੂਣ, 4 ਮਹੀਨੇ ਚੈੱਕ ਪਾਸ। ਰੇਟ ਭਰਾ ਇਹਦਾ?
ਮੁੱਲ ਦਾ 40,000 ਕਰਦੇ।
ਮੁੱਲ 40,000 ਕਰਦੇ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਬੰਦ ਭਰਾ, ਪਾਣੀ ਪੀ ਲੈਣ ਦੇ। ਫੇਸ ਕੁਆਲਿਟੀ ਦੇਖ ਸਕਦੇ। ਠੀਕ ਹੈ ਜੀ। ਹਾਂਜੀ ਬਈ, ਆ ਵੱਛੀ ਜਾਣਕਾਰੀ ਦਿਓ, ਕਿੰਨੇ ਮਹੀਨੇ ਦੀ ਗੱਭਣ ਹੈ ਜੀ?
ਇਹ ਵੀ 4 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ ਜੀ।
ਹਾਂ, ਇਹ ਵੀ ਪਲੂਣ ਵੱਛੀ ਆ। ਪਹਿਲੇ ਸੂਏ ਸੂਣਾ।
ਪਲੂਣ ਬੱਸੀ। ਇਹਦਾ ਰੇਟ ਜੀ?
ਇਹਦਾ ਰੇਟ ਫੋਨ ਤੇ ਕਰ ਲਾਂਗੇ।
ਇਹਦਾ ਰੇਟ ਫੋਨ ਤੇ। ਲੋ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਬਾਈ ਆਪਣੀ ਚੈੱਕ ਕਰਵਾਈ ਵੀ ਆ?
ਹਾਂ, ਚੈੱਕ ਕਰਵਾਈ ਵੀ ਹੈ। 4 ਮਹੀਨਿਆਂ ਦੀ ਪੂਰੀ ਗਾਰੰਟੀ ਗੱਭਣ।
ਠੀਕ ਹੈ ਜੀ। ਲੋ ਭਰਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਚੈੱਕ ਕਰ ਸਕਦੇ ਫੇਸ ਕੁਆਲਿਟੀ। ਕਿਹੜੀ ਨਸਲ ਚ ਆਇਆ ਜੀ ਬਈ ਇਹ?
ਇਹ ਅਮਰੀਕਨ ਆ ਵੀਰੇ।
ਅਮਰੀਕਨ ਨਹੀਂ, ਇੱਕ ਬਰੂਡ ਪਤਾ ਨਹੀਂ ਕਿਹੜੀ ਉਹ ਹੈ ਨਾ ਇਹ। ਹਾਂ, ਲੋ ਭਰਾ, ਫੇਸ ਚੈੱਕ ਕਰ ਅੱਖਾਂ ਚਿੱਟੀਆਂ, ਬਹੁਤ ਸੋਹਣੀ ਵੱਛੀ ਆ, ਠੀਕ ਹੈ ਨਾ। ਲਓ ਜੀ, ਤੋਰ ਦੇ ਭਰਾ ਨੂੰ ਵੀ ਮਾੜਾ ਜਿਹਾ, ਬਸ ਇੱਥੇ ਗੇੜਾ ਹੀ ਦਵਾ ਦਿਓ ਇੱਕ ਵਾਰ ਹਨਾ, ਕਿਉਂਕਿ ਆਨਲਾਈਨ ਕਈ ਵਾਰ ਅਗਲੇ ਨੇ ਖਰੀਦਣੀ ਹੁੰਦੀ ਆ, ਫਿਰ ਤਸੱਲੀ ਹੋ ਜਾਂਦੀ ਹੈ। ਮਾੜਾ ਕੋਈ ਨਾ, ਮਾੜਾ ਜਿਹਾ ਬਸ ਉਹ ਅੰਦਰ ਲਿਓ ਬਾਈ। ਲਓ ਜੀ, ਉੱਥੇ ਪਾਣੀ ਤੇ ਲੈ ਚੱਲ ਵੀਰੇ, ਦੇਖੀ ਖਿੱਚ ਨਾ ਜਾਵੇ ਤੂੰ। ਲਓ ਜੀ, ਠੀਕ ਹੈ ਜੀ। ਲਓ ਭਰਾ, ਚਾਰ ਹੀ ਥਣ ਆ, ਠੀਕ ਹੈ ਨਾ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਫੇਸ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, 3 ਨੰਬਰ ਦੀ ਦੱਸੋ ਜਾਣਕਾਰੀ।
3 ਨੰਬਰ ਤੇ ਆਹ ਹੈਗਾ ਜੀ, ਇਹਦਾ ਮਹੀਨਾ ਰਹਿੰਦਾ ਜੀ।
ਇੱਕ ਮਹੀਨਾ ਰਹਿੰਦਾ ਜੀ?
ਹਾਂ, ਇਹ ਦੂਜੇ ਸੂਏ ਆ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਜੀ?
ਇਹਦਾ ਰੇਟ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ, ਫਿਰ ਫੇਸ ਚੈੱਕ ਕਰ ਸਕਦੇ। ਲਓ, ਥਣ ਚਾਰ ਹੀ ਆ, ਇੱਕ ਮਹੀਨੇ ਦੀ ਬਾਕੀ ਆ। ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ ਲੈ। ਲਓ ਜੀ।
ਲਓ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ ਘਰੇ, ਹਨਾ। ਲਓ ਜੀ। ਇਹਦਾ ਰੇਟ ਭਰਾ?
ਫੋਨ ਤੇ ਕਰ ਲਾਂਗੇ ਜੀ।
ਇਹਦਾ ਵੀ ਫੋਨ ਤੇ ਕਰੋਗੇ। ਲਓ ਭਰਾ, ਇਹ 3 ਨੰਬਰ ਸੀ। ਠੀਕ ਹੈ ਜੀ। ਹਾਂਜੀ ਬਈ, 4 ਨੰਬਰ ਦੀ ਦੱਸੋ ਜਾਣਕਾਰੀ ਆਪਣੀ ਦੀ।
ਇਹਨੂੰ ਵੀ ਚੌਥਾ ਮਹੀਨਾ ਜੀ, ਇਹ ਵੀ 4 ਮਹੀਨੇ ਦੀ ਗੱਭਣ।
ਆਪਣੀ ਚੈੱਕ ਕਰਾਈ ਵੀ ਆ?
ਆਪਣੀ ਚੈੱਕ ਕਰਾਈ ਵੀ।
ਅਗਲਾ ਚੈੱਕ ਕਰਾ ਦਾ ਜੀ।
ਅਗਲਾ ਚੈੱਕ ਕਰਾ ਸਕਦਾ।
ਠੀਕ ਹੈ ਜੀ। ਲਓ ਭਰਾ।
ਇਹ ਵੀ ਪਹਿਲੇ ਸੂਏ ਸੂਣੀ ਆ ਵੱਛੀ।
ਠੀਕ ਹੈ ਜੀ, ਬੱਸੀ ਪਲੂਣ ਲੋ, 4 ਮਹੀਨੇ ਚੈੱਕ ਪਾਸ, ਰੰਗ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਰੇਟ ਭਰਾ ਇਹਦਾ ਜਾਇਜ਼ ਆ?
ਇਹਦਾ ਫੋਨ ਤੇ ਹੀ ਕਰ ਲਾਂਗੇ।
ਸਾਰਿਆਂ ਦੇ ਫੋਨ ਤੇ ਕਰੋਗੇ? ਠੀਕ ਹੈ, ਕੋਈ ਗੱਲ ਨਹੀਂ ਵੀਰੇ, ਖੋਲ ਲਓ, ਲੈ ਚਲੋ ਪਾਣੀ ਤੇ, ਨਾਲੇ ਤੋਰਾ ਤਾਰਾ ਦਿਖਾ ਦੇਣੇ ਕਰਮਾਂ ਵਾਲੀ ਦਾ। ਇਹ ਵੀ ਪਲੂਣ ਨਹੀਂ ਸੁਣੋ ਭਰਾ, ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਲਓ ਜੀ। ਲਿਓ, ਲਿਓ, ਕੋਈ ਗੱਲ ਨਹੀਂ, ਬਸ ਇੱਧਰ ਲਿਓ। ਲਿਓ ਜੀ, ਲਿਓ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਨਾ। ਲਓ ਜੀ, ਚੈੱਕ ਪਾਸ, ਠੀਕ ਹੈ ਨਾ, ਤੁਸੀਂ ਚੈੱਕ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਈ, 5 ਨੰਬਰ ਦਾ ਦੱਸੋ ਜੀ ਜਾਣਕਾਰੀ।
5 ਨੰਬਰ ਤੇ ਆ ਜੀ, ਇਹ ਵੀ 4 ਮਹੀਨਿਆਂ ਦੀ ਗੱਭਣ ਆ, ਇਹ ਦੂਜੇ ਸੂਏ ਸੂਣੀ ਆ।
ਅੱਛਾ, 4 ਮਹੀਨੇ ਦੀ।
4 ਮਹੀਨਿਆਂ ਦੀ ਆਪਣੀ ਚੈੱਕ ਕਰਾਈ ਵੀ ਆ, ਆਪਣੀ ਗਾਰੰਟੀ, ਅਗਲਾ ਚੈੱਕ ਕਰਾ ਸਕਦਾ।
ਠੀਕ ਹੈ ਜੀ। ਰੇਟ ਇਹਦਾ ਵੀ ਭਰਾ?
ਇਹਦਾ ਰੇਟ ਵੀ ਫੋਨ ਤੇ ਹੀ ਕਰ
ਠੀਕ ਹੈ ਜੀ, ਠੀਕ ਹੈ। ਲਓ ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਇਹ 5 ਨੰਬਰ, ਬਾਈ ਤੋਂ ਨੰਬਰ ਮੁਤਾਬਕ ਭਰਾ ਤੁਸੀਂ ਦੱਸ ਕੇ ਤੇ ਰੇਟ ਦੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ ਨਾ। ਲਓ ਜੀ, 4-4 ਮਹੀਨੇ ਚੈੱਕ ਬਾਈ ਦੀਆਂ ਕਰਾਵਾਂਗੇ, ਤੁਸੀਂ ਕਰਵਾ ਸਕਦੇ ਹੋ ਭਰਾ, ਠੀਕ ਹੈ ਨਾ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਦੇਖ ਸਕਦੇ ਹੋ ਭਰਾ। ਤੋਰਾ ਤੂਰਾ ਅਸੀਂ ਦੇਖ ਸਕਦੇ ਹੋ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਲਓ ਜੀ। ਹਾਂਜੀ ਬਾਈ ਜੀ, 6 ਨੰਬਰ ਦੱਸੋ ਜਾਣਕਾਰੀ, ਕੀ ਗੱਲਬਾਤ
ਇਹਦੇ ਜੀ 2 ਮਹੀਨੇ ਰਹਿ ਗਏ ਸੂਣ ਚ।
2 ਮਹੀਨੇ ਰਹਿ ਗਏ ਸੂਣ ਚ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਇਹ ਤੀਜੇ ਸੂਏ ਸੂਣੀ ਆ, ਇਹਦਾ ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਕਿਹੜੀ ਨਸਲ ਆ ਗਈ? ਗਿਰ ਕਿਹੜੀ ਹੈ?
ਇਹ ਗਿਰ ਨਹੀਂ, ਇਹ ਬਲੈਂਡੋ ਨਸਲ ਆ ਜੀ।
ਬਲੈਂਡੋ?
ਹਾਂ।
ਠੀਕ, ਲੋ ਭਰਾ ਚੈੱਕ ਕਰ ਸਕਦੇ ਹੋ ਬਲੈਂਡੋ। ਜਿਹਨੂੰ ਪਤਾ ਬਾਈ ਨੂੰ, ਉਹ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਲਓ ਜੀ। ਤੋਰ ਦੋ ਮਾੜਾ ਜਿਹਾ ਇਹਨੂੰ ਵੀ। ਬਸ ਤੋਰ। ਠੀਕ ਆ, ਤੋਰਾ ਤਾਂ ਬਸ ਕੋਈ ਗੱਲ ਨਹੀਂ, ਅਗਲੇ ਨੇ ਆ ਕੇ ਤਸੱਲੀ ਤੇ ਚੈੱਕ ਅਗਲੇ ਨੇ ਕਰਨੀ ਹੈ, ਠੀਕ ਹੈ ਨਾ। ਹਾਂਜੀ ਬਾਈ, ਤੁਸੀਂ ਸਾਰੇ ਨਗ ਕਾਹਤੋਂ ਅੱਜ ਸੇਲ ਕਰੀ ਜਾਂਦੇ ਹੋ?
ਬਸ ਜੀ, ਫਾਰਮ ਖਾਲੀ ਕਰਨਾ ਸਾਰਾ। ਮੈਂ ਜਾਣਾ ਚੰਡੀਗੜ੍ਹ, ਤਾਂ ਮੈਂ ਸਾਰੇ ਪਸ਼ੂ ਵੇਚ ਕੇ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਜੇ ਕਿਸੇ ਨੇ ਬਾਈ ਕਹਿੰਦਾ ਹੋਰ ਵੀ ਫਿੱਟ ਆਉਂਦੀ ਹੋਈ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਇਹਦਾ ਸੌਦਾ ਹੋ ਗਿਆ ਬਾਈ?
ਇਹਦਾ ਸੌਦਾ ਹੋ ਗਿਆ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਛੇ ਨਗ ਆ, ਛੇ ਆਪਾਂ ਸਹੀ।
ਇਹ ਬੱਸੀਆਂ ਨੇ ਵੀਰੇ ਸਾਰੀਆਂ ਫੰਡਰਾਂ ਗੀਆਂ, ਹਜੇ ਡੇਢ ਡੇਢ ਦੋ ਦੋ ਮਹੀਨੇ ਤੱਕ ਬਣ ਜਾਣਗੀਆਂ।
ਠੀਕ ਹੈ।
ਹਾਂ।
ਵੀ ਖਾਲੀ ਹਲੇ ਫਿਲਹਾਲ?
ਹਜੇ ਖਾਲੀ ਆ ਫਿਲਹਾਲ।
ਇਹਨਾਂ ਦਾ ਰੇਟ ਭਰਾ?
ਰੇਟ ਕਰ ਲਾਂਗੇ ਵੀਰੇ ਫੋਨ ਤੇ ਹੀ।
ਠੀਕ ਹੈ ਜੀ। ਇਹ ਦੂਜੀ, ਇਹਦੇ ਵੀ ਫੰਡਰੀ ਹੈ?
ਹਾਂ, ਇਹ ਵੀ ਫੰਡਰੀ ਹੈ ਵੀਰੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਤੇ ਅਗਲੀ ਆਹ?
ਇਹ ਵੀ ਫੰਡਰੀ ਹੈ ਵੀਰੇ।
ਠੀਕ ਹੈ ਜੀ। ਤੇ ਉਹ 4 ਨੰਬਰ?
4 ਨੰਬਰ ਵੀ ਫੰਡਰੀ।
ਲੋ ਭਰਾ, ਇਹਦੇ ਚੋਂ ਜਿਹੜੀ ਫਿੱਟ ਆਉਂਦੀ ਹੈ ਤੁਸੀਂ ਆ ਕੇ ਤੇ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਲੋ ਜੀ, ਬੱਸੀਆਂ ਚਾਰ ਆ, ਬਾਹਰਲੀ ਸਾਈਡ ਆ, ਠੀਕ ਹੈ ਨਾ। ਬਾਈ ਜੀ ਨੇ ਫਾਰਮ ਤੁਹਾਨੂੰ ਦੱਸ ਹੀ ਦਿੱਤਾ ਜੀ, ਖਾਲੀ ਕਰਨਾ ਬਾਈ ਕਹਿੰਦਾ ਮੈਂ ਬਾਹਰ ਜਾਣਾ। ਤੁਹਾਨੂੰ ਦਿਖਾਤੇ, ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਕੀ ਬਾਈਆਂ ਦੀ ਗੱਲਬਾਤ ਚੱਲੀ ਜਾਂਦੀ ਹੈ ਇਹਨਾਂ ਦੇ ਗਾਵਾਂ ਦੀ, ਤੇ ਜਿਹੜੇ ਸੇ ਨਗ ਆ ਤੁਹਾਨੂੰ ਦਿਖਾਤੇ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਭਰਾ ਕਿਸੇ ਨਵੀਂ ਵੀਡੀਓ ਚ। Okay, bye.